ਦੋਸਤੋ, 80ਵੇਂ ਦਹਾਕੇ ਦਾ ਦੌਰ ਜਦੋਂ ਇੱਕ ਮਾਫੀਆ ਡੌਨ ਪੂਰੇ ਭਾਰਤ ਵਿੱਚ ਹੀ ਮਸ਼ਹੂਰ ਹੋਇਆ, ਜੋ ਹਰ ਵਕਤ ਆਪਣੇ ਕੋਲ ਇੱਕ ਸੋਨੇ ਦੀ ਖੂੰਡੀ ਰੱਖਦਾ ਸੀ। ਇਸ ਮਾਫੀਆ ਡੌਨ ਦਾ ਨਾਮ ਸੀ ਕਰੀਮ ਲਾਲਾ। ਕਰੀਮ ਲਾਲਾ ਭਾਰਤ ਵਿੱਚ ਮਸ਼ਹੂਰ ਕਿਸੇ ਅਪਰਾਧ ਕਰਕੇ ਜਾਂ ਫਿਰ ਆਪਣੀ ਦਹਿਸ਼ਤ ਕਰਕੇ ਮਸ਼ਹੂਰ ਨਹੀਂ ਸੀ ਹੋਇਆ, ਬਲਕਿ ਕਰੀਮ ਲਾਲਾ ਮਸ਼ਹੂਰ ਹੋਇਆ ਸੀ ਉਸ ਵਕਤ ਦੀ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਨਾਮ ਨਾਲ ਨਾਮ ਜੁੜਨ ਕਾਰਨ। ਕਿਹਾ ਜਾਂਦਾ ਹੈ ਕਿ ਉਸ ਵਕਤ ਕਰੀਮ ਲਾਲਾ ਤੇ ਇੰਦਰਾ ਗਾਂਧੀ ਦੇ ਸਬੰਧਾਂ ਦੀਆਂ ਕਈ ਤਰ੍ਹਾਂ ਦੀਆਂ ਅਫਵਾਹਾਂ ਉੱਡੀਆਂ ਸਨ। ਕੌਣ ਸੀ ਕਰੀਮ ਲਾਲਾ ਮਾਫੀਆ ਡੌਨ ਅਤੇ ਕਿਹੋ ਜਿਹੇ ਸੀ ਉਸਦੇ ਇੰਦਰਾ ਗਾਂਧੀ ਦੇ ਨਾਲ ਸੰਬੰਧ, ਇਸ ਸਭ ਬਾਰੇ ਅੱਜ ਦੀ ਇਸ ਵੀਡੀਓ ਵਿੱਚ ਚਰਚਾ ਕਰਾਂਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਇੰਦਰਾ ਗਾਂਧੀ ਕਰੀਮ ਲਾਲਾ ਨੂੰ ਮਿਲਿਆ ਕਰਦੀ ਸੀ। ਇਸ ਦੇ ਨਾਲ ਨਾਲ ਹੀ ਕਰੀਮ ਲਾਲਾ ਦੇ ਹੋਰ ਵੀ ਬਹੁਤ ਸਾਰੇ ਕਾਰਨਾਮੇ ਚਰਚਾ ਦਾ ਕਾਰਨ ਬਣੇ ਸਨ। ਸਾਊਥ ਮੁੰਬਈ ਵਿੱਚ ਬਣੇ ਕਰੀਮ ਲਾਲਾ ਦੇ ਇੱਕ ਦਫ਼ਤਰ ਵਿੱਚ ਲੱਗੀ ਇੱਕ ਤਸਵੀਰ ਉੱਤੇ ਅਚਾਨਕ ਚਰਚਾ ਸ਼ੁਰੂ ਹੋ ਗਈ। ਇਸੇ ਤਸਵੀਰ ਨੂੰ ਆਧਾਰ ਬਣਾ ਕੇ ਹੀ ਬਹੁਤ ਸਾਰੇ ਲੋਕ ਇਹ ਦਾਅਵਾ ਕਰਿਆ ਕਰਦੇ ਸਨ ਕਿ ਇੰਦਰਾ ਗਾਂਧੀ ਕਰੀਮ ਲਾਲਾ ਨਾਲ ਮੁਲਾਕਾਤਾਂ ਕਰਿਆ ਕਰਦੀ ਹੈ। ਦਾਊਦ ਇਬਰਾਹਿਮ ਵੱਲੋਂ ਮੁੰਬਈ ਦਾ ਐਲ ਕੰਪਾਊਂਡ ਬਣਾਉਣ ਤੋਂ ਪਹਿਲਾਂ ਮੰਨਿਆ ਜਾਂਦਾ ਸੀ ਕਿ ਐਲ ਕੰਪਾਊਂਡ ਦੁਨੀਆ ਦਾ ਸਭ ਤੋਂ ਖਤਰਨਾਕ ਮਾਫੀਆ ਸਰਗਨਾ ਸੀ। ਕਰੀਮ ਲਾਲਾ ਅਤੇ ਉਸਦੇ ਵਰਗੇ ਹੋਰ ਬਹੁਤ ਸਾਰੇ ਲੋਕਾਂ ਨੂੰ ਸਮਾਜ ਵਿੱਚ ਗੈਰ ਲੋੜੀਂਦੇ ਸਮਝਿਆ ਜਾਂਦਾ ਸੀ। ਸੋਨੇ ਦੀ ਤਸਕਰ ਹਾਜੀ ਮਸਤਾਨ ਮੰਤਰਾਲਿਆਂ ਵਿੱਚ ਜਾ ਕੇ ਲੋਕਾਂ ਨੂੰ ਮਿਲਿਆ ਕਰਦਾ ਸੀ ਅਤੇ ਹਿੰਦੂ ਮੁਸਲਿਮ ਤਣਾਅ ਨੂੰ ਘੱਟ ਕਰਨ ਵਾਸਤੇ ਹੋਣ ਵਾਲੀਆਂ ਚਰਚਾਵਾਂ ਵਿੱਚ ਵੀ ਸ਼ਾਮਲ ਹੁੰਦਾ ਰਹਿੰਦਾ ਸੀ। ਆਪਣੀ ਜ਼ਿੰਦਗੀ ਦੇ ਆਖਰੀ ਪੜਾਅ ਵਿੱਚ ਹਾਜੀ ਮਸਤਾਨ ਅਤੇ ਕਰੀਮ ਲਾਲਾ ਦੋਹਾਂ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਆਪਣੇ ਸੰਗਠਨਾਂ ਲਈ ਹੀ ਸਮਰਪਿਤ ਕਰ ਦਿੱਤਾ ਸੀ। ਹਾਜੀ ਮਸਤਾਨ ਨੇ ਦਲਿਤ ਮੁਸਲਿਮ ਸੁਰੱਖਿਆ ਮਹਾਸੰਘ ਅਤੇ ਕਰੀਮ ਲਾਲਾ ਨੇ ਪਖਤੂਨ ਜਿਰਗਾ ਏ ਹਿੰਦ ਨਾਮ ਦੇ ਸੰਗਠਨ ਬਣਾਏ ਸਨ। ਕਰੀਮ ਲਾਲਾ ਭਾਰਤ ਵਿੱਚ ਆ ਕੇ ਵਸ ਗਏ ਪਖਤੂਨਾਂ ਦੇ ਹੱਕ ਲਈ ਆਵਾਜ਼ ਉਠਾਉਂਦਾ ਸੀ। ਕਰੀਮ ਲਾਲਾ ਆਪ ਵੀ ਖੁਦ ਪਠਾਨ ਸੀ ਅਤੇ ਬਹੁਤ ਛੋਟੀ ਉਮਰ ਵਿੱਚ ਹੀ ਭਾਰਤ ਆ ਗਿਆ ਸੀ। ਭਾਵੇਂ ਫਰੰਟੀਅਰ ਗਾਂਧੀ ਖਾਨ ਅਬਦੁੱਲਾ ਗਫੂਰ ਖਾਨ ਤੋਂ ਉਹ ਬਹੁਤ ਪ੍ਰਭਾਵਿਤ ਸੀ, ਪਰ ਉਸਨੇ ਅੱਗੇ ਵਧਣ ਲਈ ਜੋ ਰਾਹ ਅਪਣਾਇਆ ਉਹ ਫਰੰਟੀਅਰ ਗਾਂਧੀ ਦੇ ਆਦੇਸ਼ਾਂ ਅਤੇ ਵਿਚਾਰਧਾਰਾ ਨਾਲ ਬਿਲਕੁਲ ਵੀ ਮੇਲ ਨਹੀਂ ਸੀ ਖਾਂਦਾ। ਭਾਰਤ ਆਉਣ ਤੋਂ ਬਾਅਦ ਸ਼ੁਰੂਆਤੀ ਸਾਲਾਂ ਵਿੱਚ ਅਬਦੁਲ ਕਰੀਮ ਖਾਨ ਉਰਫ ਕਰੀਮ ਲਾਲਾ ਨੇ ਜੂਏ ਦੇ ਕਲੱਬ ਖੋਲ੍ਹੇ ਸਨ। ਜੋ ਲੋਕ ਉਹਨਾਂ ਕਲੱਬਾਂ ਵਿੱਚ ਜਾ ਕੇ ਆਪਣਾ ਸਾਰਾ ਕੁਝ ਜੂਏ ਵਿੱਚ ਹਾਰ ਜਾਂਦੇ ਸਨ, ਉਹ ਲੋਕ ਕਰੀਮ ਲਾਲਾ ਤੋਂ ਆਪਣਾ ਘਰੇਲੂ ਖਰਚਾ ਚਲਾਉਣ ਵਾਸਤੇ ਕਰਜ਼ ਲੈਂਦੇ ਸਨ। ਇਸ ਪਰੰਪਰਾ ਨੂੰ ਬਦਲਣ ਲਈ ਹੀ ਉਸਨੇ ਸੋਚਿਆ ਕਿ ਜੇ ਹਰ ਮਹੀਨੇ ਕਰਜ਼ੇ ਦੀ ਵਸੂਲੀ ਕੀਤੀ ਜਾਵੇ ਤਾਂ ਫਿਰ ਲੋਕ ਉਧਾਰ ਲੈਣਾ ਬੰਦ ਕਰ ਦੇਣਗੇ। ਇਸ ਦੇ ਨਾਲ ਹੀ ਕਰੀਮ ਲਾਲੇ ਨੇ ਦੇਖਿਆ ਕਿ ਹਰ ਮਹੀਨੇ ਦੀ 10 ਤਰੀਕ ਨੂੰ ਉਹਨਾਂ ਦਾ ਗੱਲਾ ਵਿਆਜ ਵਾਲੇ ਪੈਸਿਆਂ ਦੇ ਨਾਲ ਛੱਲਾਂ ਮਾਰਨ ਲੱਗ ਜਾਂਦਾ ਸੀ। ਇਸ ਤਰ੍ਹਾਂ ਲਾਲਾ ਨੇ ਵਿਆਜੂ ਪੈਸੇ ਲੋਕਾਂ ਨੂੰ ਦਿੱਤੇ, ਫਿਰ ਆਪਣੇ ਗੁੰਡਿਆਂ ਵੱਲੋਂ ਮਕਾਨ ਖਾਲੀ ਕਰਵਾਉਣ ਦਾ ਕੰਮ ਵੀ ਸ਼ੁਰੂ ਕੀਤਾ।
ਜੋ ਲੋਕ ਇੱਕ ਹਿਸਾਬ ਨਾਲ ਕਬਜ਼ੇ ਕਰਕੇ ਬੈਠੇ ਹੁੰਦੇ ਸਨ, ਉਹਨਾਂ ਕੋਲੋਂ ਕਰੀਮ ਲਾਲਾ ਤੇ ਉਸਦੇ ਗੁੰਡੇ ਜਾ ਕੇ ਮਕਾਨ ਖਾਲੀ ਕਰਵਾਉਂਦੇ ਸਨ ਤੇ ਇਸ ਦੇ ਬਦਲੇ ਪੈਸੇ ਲੈਂਦੇ ਸਨ। 50 ਸਾਲ ਦੀ ਉਮਰ ਤੱਕ ਪਹੁੰਚਦਿਆਂ ਪੂਰੀ ਮੁੰਬਈ ਵਿੱਚ ਹੀ ਕਰੀਮ ਲਾਲਾ ਦਾ ਰੁਤਬਾ ਕਾਫੀ ਉੱਚਾ ਹੋ ਚੁੱਕਾ ਸੀ। ਇਸੇ ਤਰ੍ਹਾਂ ਹੀ ਉਸ ਦਾ ਇੱਕ ਮੁਰੀਦ ਨੇ ਲਾਲਾ ਨੂੰ ਤੁਰਨ ਲਈ ਇੱਕ ਸੋਨੇ ਦੀ ਨੱਕਾਸ਼ੀ ਵਾਲੀ ਛੜੀ ਤੋਹਫੇ ਵਜੋਂ ਦਿੱਤੀ ਸੀ। ਜਦੋਂ ਕਦੇ ਲਾਲਾ ਕਿਸੇ ਪਾਰਟੀ ਜਾਂ ਫਿਰ ਕਿਸੇ ਸਮਾਜਿਕ ਕੰਮਕਾਜ ਵਾਸਤੇ ਬਾਹਰ ਜਾਂਦਾ ਸੀ ਤਾਂ ਉਹ ਆਪਣੀ ਛੜੀ ਕਿਸੇ ਇੱਕ ਥਾਂ ਤੇ ਰੱਖ ਕੇ ਇੱਧਰ ਉੱਧਰ ਚਲਿਆ ਜਾਂਦਾ, ਤਾਂ ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਉਸ ਨੂੰ ਹੱਥ ਵੀ ਲਾ ਦੇਵੇ। ਲੋਕ ਉਸ ਥਾਂ ਤੋਂ ਹੀ ਪਰੇ ਹੋ ਕੇ ਬੈਠਦੇ ਸਨ। ਉਹ ਸਮਝਦੇ ਸਨ ਕਿ ਜਿੱਥੇ ਇਹ ਸੋਨੇ ਦੀ ਖੂੰਡੀ ਪਈ ਹੈ, ਉਹ ਜਗ੍ਹਾ ਕਰੀਮ ਲਾਲਾ ਦੀ ਹੈ। ਲਾਲਾ ਦੇ ਬੰਦਿਆਂ ਨੂੰ ਖਿਆਲ ਆਇਆ ਕਿ ਕਿਉਂ ਨਾ ਕਬਜ਼ੇ ਕਰਨ ਵਾਲੇ ਮਕਾਨ ਖਾਲੀ ਕਰਵਾਉਣ ਵੇਲੇ ਲਾਲੇ ਦੀ ਥਾਂ ਉਸ ਦੀ ਸੋਨੇ ਦੀ ਖੂੰਡੀ ਦੀ ਹੀ ਵਰਤੋਂ ਕੀਤੀ ਜਾਵੇ। ਇਸ ਤਰ੍ਹਾਂ ਉਹਨਾਂ ਦਾ ਰੁਤਬਾ ਅਤੇ ਰਸੂਖ ਵੀ ਪਰਖਿਆ ਜਾਵੇਗਾ। ਜਿਸ ਤੋਂ ਬਾਅਦ ਹੁੰਦਾ ਕੀ ਹੈ ਕਿ ਜਦੋਂ ਵੀ ਕੋਈ ਕਿਰਾਏਦਾਰ ਮਕਾਨ ਖਾਲੀ ਕਰਨ ਤੋਂ ਇਨਕਾਰ ਕਰ ਦਿੰਦਾ ਸੀ ਤਾਂ ਉਸ ਦੇ ਬਾਹਰਲੇ ਦਰਵਾਜ਼ੇ ਤੇ ਮੂਹਰੇ ਕਰੀਮ ਲਾਲਾ ਦੀ ਉਹ ਸੋਨੇ ਦੀ ਛੜੀ ਰੱਖ ਦਿੱਤੀ ਜਾਂਦੀ ਸੀ, ਜਿਸ ਤੋਂ ਬਾਅਦ ਉਹ ਕਿਰਾਏਦਾਰ ਲਾਲਾ ਨਾਲ ਪੰਗੇ ਤੋਂ ਬਚਣ ਦਾ ਮਾਰਾ ਤੁਰੰਤ ਹੀ ਮਕਾਨ ਖਾਲੀ ਕਰ ਦਿੰਦਾ ਸੀ। ਇਸ ਛੜੀ ਨੂੰ ਮਕਾਨ ਖਾਲੀ ਕਰਵਾਉਣ ਦਾ ਇੱਕ ਤਰ੍ਹਾਂ ਦੇ ਨਾਲ ਨੋਟਿਸ ਸਮਝਿਆ ਜਾਂਦਾ ਸੀ ਉਹਨਾਂ ਸਮਿਆਂ ਵਿੱਚ। ਦੱਖਣੀ ਬੰਬਈ ਵਿੱਚ ਇਸ ਤਰ੍ਹਾਂ ਦੇ ਬਾਹੂਬਲ ਵਾਲੇ ਤਰੀਕੇ ਦੇ ਬਾਵਜੂਦ ਵੀ ਕਰੀਮ ਲਾਲਾ ਦੀ ਪਹਿਚਾਣ ਇਮਾਨਦਾਰੀ ਅਤੇ ਇਨਸਾਫ ਵਾਸਤੇ ਹੁੰਦੀ ਸੀ। ਉਸ ਵਕਤ ਇੱਕ ਗੰਗੂਬਾਈ ਨਾਮ ਦੀ ਔਰਤ ਦਾ ਕੋਠਾ ਕਮਾਠੀਪੁਰਾ ਇਲਾਕੇ ਵਿੱਚ ਪੂਰਾ ਮਸ਼ਹੂਰ ਸੀ। ਸ਼ੌਕਤ ਖਾਨ ਨਾਮ ਦੇ ਇੱਕ ਪਠਾਨ ਨੇ ਜਦੋਂ ਦੋ ਵਾਰ ਧੱਕੇ ਨਾਲ ਉਸ ਦਾ ਬਲਾਤਕਾਰ ਕੀਤਾ ਤਾਂ ਗੰਗੂਬਾਈ ਕਰੀਮ ਲਾਲਾ ਕੋਲ ਪਹੁੰਚੀ। ਕਰੀਮ ਲਾਲਾ ਨੇ ਇਸ ਮਾਮਲੇ ਵਿੱਚ ਨਾ ਸਿਰਫ ਦਖਲ ਦਿੱਤਾ, ਸਗੋਂ ਉਸਨੇ ਗੰਗੂਬਾਈ ਨੂੰ ਪਠਾਨ ਤੋਂ ਬਚਾਇਆ ਵੀ ਅਤੇ ਆਪਣੇ ਬੰਦਿਆਂ ਕੋਲੋਂ ਉਸ ਪਠਾਨ ਦਾ ਕੁਟਾਪਾ ਵੀ ਕਰਵਾਇਆ ਸੀ। ਇਸ ਤੋਂ ਬਾਅਦ ਹੀ ਕਿਹਾ ਜਾਂਦਾ ਹੈ ਕਿ ਗੰਗੂਬਾਈ ਨੇ ਆਪਣੀ ਰੱਖਿਆ ਕਰਨ ਵਾਲੇ ਭਰਾ ਕਰੀਮ ਲਾਲਾ ਨੂੰ ਰੱਖੜੀ ਵੀ ਬੰਨ੍ਹੀ ਸੀ। ਇਸ ਘਟਨਾ ਤੇ ਤੁਸੀਂ ਆਲੀਆ ਭੱਟ ਦੀ ਬਾਲੀਵੁੱਡ ਦੀ ਇੱਕ ਫਿਲਮ ਵੀ ਦੇਖੀ ਹੋਵੇਗੀ। ਬਹੁਤੇ ਲੋਕ ਇਹ ਨਹੀਂ ਜਾਣਦੇ ਕਿ ਮੁੰਬਈ ਸ਼ਹਿਰ ਵਿੱਚ ਮਾਫੀਆ ਨੂੰ ਉਭਾਰਨ ਵਿੱਚ ਕਰੀਮ ਲਾਲਾ ਦੀ ਬਹੁਤ ਵੱਡੀ ਭੂਮਿਕਾ ਸੀ। ਉਸ ਨੇ ਹਾਜੀ ਮਸਤਾਨ ਦੇ ਨਾਲ ਨਜ਼ਦੀਕੀ ਵਧਾ ਕੇ ਸੋਨੇ ਦੀ ਤਸਕਰੀ ਵਿੱਚ ਉਸ ਦੀ ਸਹਾਇਤਾ ਕਰਨ ਦਾ ਵਾਅਦਾ ਕੀਤਾ ਸੀ। ਕਰੀਮ ਲਾਲਾ ਦੀ ਸਹਾਇਤਾ ਤੋਂ ਬਿਨਾਂ ਹਾਜੀ ਮਸਤਾਨ ਲਈ ਸੋਨੇ ਦੇ ਤਸਕਰੀ ਦੇ ਧੰਦੇ ਵਿੱਚ ਟੀਸੀ ਤੇ ਪਹੁੰਚਣਾ ਸੰਭਵ ਨਹੀਂ ਸੀ। ਇਸ ਤੋਂ ਇਲਾਵਾ ਦਾਊਦ ਇਬਰਾਹਿਮ ਦੇ ਪਿਤਾ ਪੁਲਿਸ ਕਾਂਸਟੇਬਲ ਇਬਰਾਹਿਮ ਕਾਸਕਰ ਦੇ ਨਾਲ ਵੀ ਹਾਜੀ ਮਸਤਾਨ ਅਤੇ ਕਰੀਮ ਲਾਲਾ ਦੀ ਦੋਸਤੀ ਨਾ ਹੁੰਦੀ ਤਾਂ ਦਾਊਦ ਨੂੰ ਵੀ ਕਦੇ ਇਹਨਾਂ ਵਰਗਾ ਬਣਨ ਦੀ ਪ੍ਰੇਰਨਾ ਕਦੇ ਨਹੀਂ ਸੀ ਮਿਲਣੀ। ਦਾਊਦ ਇਹਨਾਂ ਦੋਵਾਂ ਦੀ ਪੈੜ ਵਿੱਚ ਪੈਰ ਧਰਦਿਆਂ ਆਪਣੇ ਖਤਰਨਾਕ ਇਰਾਦੇ ਪੂਰੇ ਕਰਦਾ ਸੀ। ਐਮਰਜੈਂਸੀ ਤੋਂ ਬਾਅਦ ਜਦੋਂ ਹਾਜੀ ਮਸਤਾਨ ਅਤੇ ਕਰੀਮ ਲਾਲਾ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਇਸ ਦੇ ਨਾਲ ਹੀ ਇੱਕ ਨਵੇਂ ਦੌਰ ਦੀ ਸ਼ੁਰੂਆਤ ਹੋਈ। 7 ਫੁੱਟ ਲੰਬੇ ਕਰੀਮ ਲਾਲਾ ਨੂੰ ਜਦੋਂ ਸਫਾਰੀ ਸੂਟ ਅਤੇ ਅੱਖਾਂ ਤੇ ਲੱਗੀਆਂ ਕਾਲੇ ਰੰਗ ਦੀਆਂ ਐਨਕਾਂ ਕਾਰਨ ਹੀ ਪਹਿਚਾਣਿਆ ਜਾਂਦਾ ਸੀ। ਉਧਰ ਦਾਊਦ ਇਬਰਾਹਿਮ ਦਾ ਵੀ ਹੌਲੀ-ਹੌਲੀ ਉਭਾਰ ਸ਼ੁਰੂ ਹੁੰਦਾ ਗਿਆ ਤੇ ਉਸਨੇ ਇੱਕ ਤੋਂ ਬਾਅਦ ਇੱਕ ਵੱਡੇ ਅਪਰਾਧ ਕਰਨੇ ਸ਼ੁਰੂ ਕਰ ਦਿੱਤੇ। ਇੱਕ ਦਿਨ ਤਾਂ ਉਸਨੇ ਕਰੀਮ ਲਾਲਾ ਦੀ ਭਤੀਜੀ ਸਮਦ ਖਾਨ ਦੀ ਵੀ ਜਾਨ ਲੈ ਲਈ। ਬੰਬਈ ਸ਼ਹਿਰ ਵਿੱਚ ਕਰੀਮ ਲਾਲਾ ਅਤੇ ਹਾਜੀ ਮਸਤਾਨ ਨੂੰ ਮੁਸਲਮਾਨ ਬੜੀ ਇੱਜ਼ਤ ਦੀ ਨਜ਼ਰ ਨਾਲ ਦੇਖਦੇ ਸਨ, ਜਿਸ ਕਰਕੇ ਪੂਰੇ ਸ਼ਹਿਰ ਦੇ ਮੁਸਲਮਾਨ ਇਹਨਾਂ ਦੋਹਾਂ ਨੂੰ ਆਪਣੇ ਸਮਾਗਮਾਂ ਵਿੱਚ ਬੁਲਾਇਆ ਕਰਦੇ ਸਨ। ਅਜਿਹੇ ਹੀ ਕਿਸੇ ਸਮਾਗਮ ਵਿੱਚ ਬੰਬਈ ਸ਼ਹਿਰ ਵਿੱਚ ਹੀ ਸੰਜੋਗਵਸ ਉਹ ਕੈਮਰੇ ਵਿੱਚ ਇੰਦਰਾ ਗਾਂਧੀ ਦੇ ਨਾਲ ਕੈਦ ਹੋ ਗਏ। ਇਹ ਤਸਵੀਰ ਕਰੀਮ ਲਾਲਾ ਨੇ ਆਪਣੇ ਦਫ਼ਤਰ ਵਿੱਚ ਲਗਾਈ ਹੋਈ ਸੀ। ਇਸੇ ਤਸਵੀਰ ਨੂੰ ਦੇਖ ਕੇ ਹੀ ਲੋਕਾਂ ਵੱਲੋਂ ਅਫਵਾਹਾਂ ਉਡਾਈਆਂ ਗਈਆਂ ਕਿ ਕਰੀਮ ਲਾਲਾ ਦੀਆਂ ਇੰਦਰਾ ਗਾਂਧੀ ਦੇ ਨਾਲ ਮੁਲਾਕਾਤਾਂ ਹੁੰਦੀਆਂ ਹਨ, ਜਦ ਕਿ ਉਹ ਤਾਂ ਸਿਰਫ ਇੱਕ ਤਸਵੀਰ ਸੀ ਜੋ ਇੱਕ ਅਚਨਚੇਤ ਖਿੱਚੀ ਗਈ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।